ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੇ ਸੰਗਤ ਜੀ, ਇਸ ਵੀਡੀਓ ਨੂੰ ਪ੍ਰਮੁੱਖ ਬਣਾਉਣ ਦਾ ਕਾਰਨ ਇਹ ਹੈ, ਕੁਝ ਦਿਨ ਪਹਿਲਾਂ ਮੈਂ ਟੈਂਕੇ ਅੱਖਰ ਦੀ muharni ਦੀ ਵੀਡੀਓ ਇਸੇ ਚੈਨਲ ਤੇ ਅਪਲੋਡ ਕੀਤੀ ਸੀ। ਤੋ ਬਹੁਤ ਸਾਰੇ ਮੇਰੇ ਵੀਰਾਂ ਦੇ, ਗੁਰਸਿੱਖਾਂ ਦੇ ਸਵਾਲ ਨੇ ਕਿ ਬਾਬਾ ਜੀ ਤੁਸੀਂ ਇਹ ਅੱਖਰ ਗਲਤ ਪੜ੍ਹਾ ਰਹੇ ਹੋ, ਤੁਹਾਡੇ ਨਾਮ ਦੇ ਨਾਲ Damdami Taksal ਲਿਖਿਆ ਹੋਇਆ, ਜੋ ਵਿੱਦਿਆ ਪੜ੍ਹਨ ਤੇ ਪੜ੍ਹਾਉਣ ਦਾ ਕੇਂਦਰ ਹੈ, ਜਿੱਥੇ ਸ਼ੁੱਧ ਸੰਥਿਆ ਕਰਵਾਈ ਜਾਂਦੀ, ਫਿਰ ਤੁਸੀਂ ਏਡੀ ਵੱਡੀ ਗਲਤੀ ਕਿੱਦਾਂ ਕਰ ਸਕਦੇ ਹੋ? ਹੋਰ ਵੀ ਮੇਰੇ ਵੀਰਾਂ ਦੇ ਬੜੇ ਕਮੈਂਟ ਸਨ ਕਿ ਅੱਖਰ ਗੰਦਾ ਨਹੀਂ ਹੈ, ਸੋਚ ਗੰਦੀ ਹੈ, ਜਾਂ ਫਿਰ ਤੁਹਾਨੂੰ ਕੋਈ ਭੁਲੇਖਾ ਲੱਗਾ, ਭਰਮ ਪਿਆ ਇਹ ਅੱਖਰ ਦਾ। ਤੋ ਉਹਨਾਂ ਸਾਰੇ ਵੀਰਿਆਂ ਵੀਰਾਂ ਦੇ ਵਾਸਤੇ, ਕਿਉਂਕਿ ਮੈਂ ਰਿਪਲਾਈ ਤੋਂ ਬਹੁਤਾਂ ਨੂੰ ਕੀਤਾ ਵੀ ਇੱਕ ਵੀਰ ਨੇ ਵਿੱਚੋਂ ਸੱਤ ਬਚਨ ਵੀ ਆਖਿਆ, ਗੱਲ ਵੀ ਮੰਨੀ ਵੀ ਹਾਂ ਬਾਬਾ ਜੀ ਤੁਹਾਡੀ ਗੱਲ ਲਾਜ਼ਮੀ ਹੈ, ਕਿਉਂ ਤੁਸੀਂ ਅੱਖਰ ਦੱਸਿਆ। ਪਰ ਉਸ 'ਤੇ ਦਰਅਸਲ ਫਿਰ ਵੀ ਬਹੁਤ ਸਾਰੇ ਕਮੈਂਟ ਆ ਰਹੇ ਸਨ। ਤੋ ਤਾਂ ਕਰਕੇ ਇਹ ਵੀਡੀਓ ਬਣਾਉਣੀ ਤੇ ਅੱਗੇ ਜਾ ਕਰਕੇ ਸੀ, ਜਦੋਂ ਕੁਝ ਸੰਥਿਆ ਹੋ ਜਾਂਦੀ, ਕੁਝ ਮਰਿਆਦਾ ਜਾਂ ਹੋਰ ਕੁਝ ਗੁਰਮਤਿ ਦਾ ਗਿਆਨ ਹੋ ਜਾਂਦਾ, ਇਹ ਵੀਡੀਓ ਸਾਰੀਆਂ ਚੈਨਲ ਤੇ ਅਪਲੋਡ ਹੋ ਜਾਂਦੀਆਂ, ਇਸ ਤੋਂ ਬਾਅਦ ਜਾ ਕਰਕੇ ਵੀਡੀਓ ਬਣਾਉਣੀ ਸੀ। ਪਰ ਇਹ ਹੁਣ ਬਣਾਉਣ ਦਾ ਕਾਰਨ ਇਹ ਹੈ ਕਿ ਲੋਕਾਂ ਨੂੰ ਇੱਕ ਟਰਸਟ ਨਹੀਂ ਹੋ ਰਿਹਾ ਇਸ ਚੈਨਲ ਤੇ ਕਿ ਭਈ ਇੱਥੇ ਸ਼ੁੱਧ ਸੰਥਿਆ ਕਰਵਾਈ ਜਾਂਦੀ, ਤੇ ਤਾਂ ਕਰਕੇ ਲਾਜ਼ਮੀ ਹੋ ਗਈ ਇਹ ਵੀਡੀਓ ਬਣਾਉਣੀ। ਤੋਂ ਕੁਝ ਦਿਨ ਪਹਿਲਾਂ ਮੈਂ ਟੈਂਕੇ ਅੱਖਰ ਦੀ muharni ਦੀ ਵੀਡੀਓ ਪਾਈ ਸੀ। ਲੋਕਾਂ ਦੇ ਸਵਾਲ, ਬਾਬਾ ਜੀ ਜੇ ਤੁਹਾਨੂੰ ਪਤਾ ਹੈ ਕਿ ਅੱਖਰ ਟੱਟਾ ਹੈ, ਤੁਸੀਂ ਟੈਂਕਾ ਕਿਉਂ ਪੜ੍ਹਾ ਰਹੇ ਹੋ, ਇਹਦਾ ਕੀ ਕਾਰਨ ਹੈ ਦੱਸੋ। ਤੋਂ ਪਹਿਲਾਂ ਤੋਂ ਮੈਂ ਇਹ ਗੱਲ ਕਲੀਅਰ ਕਰ ਦੇਵਾਂ ਕਿ ਭਈ ਹਾਂ ਉਹ ਵੀਰ ਸੱਚੇ ਨੇ, Gurbani ਦੇ ਵਿੱਚ ਸੱਚਮੁੱਚ ਇਸ ਇਸ ਅੱਖਰ ਨੂੰ ਟੱਟਾ ਕਰਕੇ ਹੀ ਉਚਾਰਿਆ ਗਿਆ ਹੈ। ਭਾਵੇਂ ਉਹ ਗੁਰੂ ਨਾਨਕ ਪਾਤਸ਼ਾਹ ਮਹਾਰਾਜ ਜੀਆਂ ਦੀ Gurbani ਹੋਵੇ, ਭਾਵੇਂ ਭਗਤ ਕਬੀਰ ਜੀਆਂ ਦੀ ਰਚਨਾ ਦੇ ਸ਼ਬਦ ਹੋਣ, ਬਾਵਨ ਅੱਖਰੀ ਹੋਵੇ, ਉਹਨਾਂ ਵਿੱਚ ਜਿਹੜਾ ਇਹ ਅੱਖਰ ਹੈ ਇਹ ਟੱਟਾ ਕਰਕੇ ਹੀ ਆਇਆ ਹੈ। ਜੇਕਰ ਕਿ ਆਪ ਵੇਖੋਗੇ ਤਿੰਨ ਸੌ ਇਕਿਆਲੀ ਅੰਗ ਦੇ ਉੱਪਰ ਉੱਥੇ ਆਉਂਦਾ ਟੱਟਾ ਬਿਕਟ ਘਾਟ ਘਟ ਮਾਹ, ਟੱਟੇ ਅੱਖਰ ਤੋਂ ਉਪਦੇਸ਼ ਦਿੱਤਾ ਗਿਆ। ਫਿਰ ਗੁਰੂ ਨਾਨਕ ਪਾਤਸ਼ਾਹ ਮਹਾਰਾਜ ਜੀਆਂ ਦੀ Gurbani ਆ ਜਾਂਦੀ ਚਾਰ ਸੌ ਬੱਤੀ ਅੰਗ ਦੇ ਉੱਪਰ, ਉੱਥੇ ਵੀ ਲਿਖਿਆ ਹੋਇਆ ਟੱਟੈ ਟੰਚ ਕਰੋ ਕਿਆ ਪ੍ਰਾਣੀ, ਘੜੀ ਕੇ ਮੌਤ ਕੇ ਉੱਠ ਚੱਲਣਾ। ਹੁਣ ਜੇ ਕਰਕੇ ਇਸ ਅੱਖਰ ਦੀ, ਇਸ ਪੰਕਤੀ ਦੀ ਤੁਸੀਂ ਵਿਚਾਰ ਰੱਖੋਗੇ ਨਾ, ਇਹ ਵਿਚਾਰ ਅੱਗੇ ਜਾ ਕਰਕੇ ਇਸੇ ਵਿਚਾਰ ਦੀ ਵਿਚਾਰਧਾਰਾ ਬਣਾ ਕਰਕੇ ਇਸ ਅੱਖਰ ਨੂੰ ਟੈਂਕਾ ਰੱਖਿਆ ਗਿਆ। ਤੇ ਲਿਖਿਆ ਨਾ ਟੱਟੈ ਟੰਚ ਕਰੋ ਕਿਆ ਪ੍ਰਾਣੀ, ਘੜੇ ਕੇ ਮੌਤ ਕੇ ਉੱਠ ਚੱਲਣਾ। ਕਿ ਭਾਈ ਕੀ ਵਿਅਰਥ ਧੰਦਿਆਂ ਦੇ ਵਿੱਚ ਲੱਗੇ ਹੋ, ਵਿਅਰਥ ਪੁਸਤਕਾਂ ਨੂੰ ਪੜ੍ਹ ਕਰਕੇ ਕਿਆ ਪੜ੍ਹੀਐ ਕਿਆ ਗੁਣੀਐ ਕਿਆ ਵੇਦ ਪੁਰਾਨਾ ਸੁਣੀਐ। ਇਹਨਾਂ ਸਾਰਿਆਂ ਨੂੰ ਗਿਆਨ ਨੂੰ ਪੜ੍ਹ ਕਰਕੇ ਬੰਦਿਆ ਕਿਉਂ ਭੁੱਲਿਆ ਫਿਰਦਾ ਹੈ।
ਕਿਉਂਕਿ ਅਸੀਂ ਗਿਆਨ ਪੜ੍ਹ ਲੈਂਦੇ ਹਾਂ, ਉਸੇ ਗਿਆਨ ਨੂੰ ਹੀ ਸਭ ਕੁਝ ਮੰਨ ਲੈਂਦੇ। ਪਰ ਸਤਿਗੁਰੂ ਆਖਦੇ ਕਿ ਧਰਮ ਦੇ ਵਿੱਚ ਕੇਵਲ ਤੇ ਕੇਵਲ ਧਰਮੀ ਹੀ ਪ੍ਰਵਾਨ ਹੈ। ਇੱਥੇ ਸ਼ਰਧਾ ਵਾਲਾ ਪ੍ਰਵਾਨ ਹੈ, ਪੜ੍ਹਿਆ ਲਿਖਿਆ ਪ੍ਰਵਾਨ ਨਹੀਂ। ਕਿਉਂਕਿ ਉਸ ਬੰਦੇ ਦੀ ਰਸਨਾ ਦੇ ਬੋਲ ਸੱਚੇ ਹੋਇਆ ਕਰਦੇ ਜਿਹਦੇ ਕੋਲ ਬਾਣੀ ਦਾ ਪ੍ਰਤਾਪ ਹੈ, ਨਾ ਕਿ ਉਹਦੇ ਉਹਦੇ ਬਚਨ ਸੱਚੇ ਹੁੰਦੇ ਜਿਹਦੇ ਕੋਲ ਗਿਆਨ ਹੈ। ਗਿਆਨ ਇੱਕ ਦੁਨਿਆਵੀ ਪੱਖ ਦੇ ਬੰਦੇ ਨੂੰ ਗਿਆਨੀ ਬਣਾਉਂਦਾ ਹੈ, ਸੋਚਣ ਸ਼ਕਤੀ ਪ੍ਰਚਾਰਕ ਬਣਾਉਂਦਾ ਹੈ, ਪਰ ਭਗਤੀ ਉਸ ਨੂੰ ਅਸਲੀ ਤਪੀ ਬਣਾਉਂਦਾ ਹੈ, ਅਸਲੀ ਉਹਨੂੰ ਢਾਲ ਕਰਕੇ ਗਿਆਨੀ ਬਣਾਉਂਦਾ ਹੈ। ਤੇ ਇਸ ਕਰਕੇ ਗਿਆਨ ਤੋਂ ਉੱਪਰ ਸਤਿਗੁਰਾਂ ਨੇ ਸ਼ਰਧਾ ਤੇ ਪ੍ਰੇਮ ਰੱਖਿਆ ਭਾਈ, ਜਿਹਨੂੰ ਪੜ੍ਹ ਕਰਕੇ ਗਿਆਨ ਦੀ ਸ਼ੋਭਾ ਵੱਧ ਜਾਇਆ ਕਰਦੀ, ਤੁਹਾਡੇ ਗਿਆਨ ਦੇ ਬੋਲ ਹੋਰ ਸੋਹਣੇ ਲੱਗਦੇ। ਇਸ ਕਰਕੇ ਕਿਆ ਪੜੀਐ ਕਿਆ ਗੁਣੀਐ, ਕਿਆ ਵੇਦ ਪੁਰਾਨਾ ਸੁਣੀਐ, ਪੜ੍ਹੇ ਸੁਣੇ ਕਿਆ ਹੋਈ, ਜੋ ਸਹਿਜ ਨਾ ਮਿਲਿਓ ਸੋਈ। ਜੇ ਕਰਕੇ ਭਾਈ ਸਾਨੂੰ ਗਿਆਨ ਸਰੂਪ ਪਰਮੇਸ਼ਰ ਹੀ ਨਾ ਮਿਲਿਆ, ਸਹਿਜ ਹੀ ਨਾ ਮਿਲਿਆ, ਫਿਰ ਇਹ ਪੜ੍ਹਨਾ ਸਾਰਾ ਵਿਅਰਥ ਹੋ ਜਾਵੇਗਾ। ਤਾਂ ਮੈਂ ਬੇਨਤੀ ਕਰਾਂ ਕਿ ਭਾਈ ਇਸ ਅੱਖਰ ਦੀ ਪਰਿਭਾਸ਼ਾ ਅਸਲੀ ਕੀ ਹੈ? ਟੱਟਾ ਅੱਖਰ ਇਹ ਸੱਚਮੁੱਚ ਹੈ, ਪਰ ਇਹਨੂੰ ਟੈਂਕਾ ਕਿਉਂ ਪੜ੍ਹਾਇਆ ਜਾਂਦਾ? ਕੀ ਕਾਰਨ ਹੈ ਇਹਨੂੰ ਟੈਂਕਾ ਪੜ੍ਹਾਉਣ ਦਾ? ਇੱਕ ਵੀਰ ਦਾ ਕਮੈਂਟ ਸੀ ਕਿ ਅੱਖਰ ਗੰਦਾ ਨਹੀਂ, ਸੋਚ ਗੰਦੀ ਹੈ। ਤੋ ਆਪ ਸਾਰੇ ਵਿਚਾਰ ਕਰਕੇ ਮੈਨੂੰ ਦੱਸੋ ਕਿ ਜੇਕਰ ਕਿ ਕੋਈ ਵੀ ਮਾੜਾ ਸ਼ਬਦ, ਜਿਵੇਂ ਹੁਣ ਕੋਈ ਮਾੜੀ ਰਸਨਾ ਤੋਂ ਜਾਂ ਕੋਈ ਮਾੜਾ ਬੋਲ ਨਿਕਲ ਜਾਵੇ ਤੇ ਬੰਦਿਆਂ ਦੇ ਮਨ ਦੇ ਵਿੱਚ ਉਸੇ ਸਮੇਂ ਉਹ ਪੁਰਾਣਾ ਵੈਰਾਗ ਜਾਂ ਕੋਈ ਮਾੜੀ ਗੱਲ ਆਉਣ ਲੱਗ ਪੈਂਦੀ। ਹੁਣ ਆਪ ਜੀ ਧਿਆਨ ਦੇ ਨਾਲ ਸੋਚੋ, ਜਦੋਂ ਟੱਟਾ ਬੋਲਦੇ ਐ ਤੇ ਛੋਟੇ ਛੋਟੇ ਬੱਚੇ ਜਾਂ ਬੱਚੀਆਂ ਪੜ੍ਹ ਰਹੀਆਂ ਹੁਣ, ਕੀ ਅਸਰ ਹੋਵੇਗਾ ਉਹਨਾਂ ਤੇ? ਮੰਨ ਲਓ ਸੌ ਬੱਚਾ ਸਾਡੇ ਕੋਲ ਪੜ੍ਹਨ ਦਿਆ, ਅਸੀਂ ਉਹਨਾਂ ਨੂੰ ਟੱਟਾ ਅੱਖਰ ਪੜ੍ਹਾ ਦਿੱਤਾ, ਸੱਤ ਬਚਨ ਹੈ ਕਿ ਅੱਖਰ ਸਹੀ ਹੈ, ਅਸੀਂ ਪੜ੍ਹਾ ਦਿੱਤਾ। ਉਹਨਾਂ ਬੱਚਿਆਂ ਦੇ ਵਿੱਚ ਮਜ਼ਾਕ ਦੀ ਰੁਚੀ ਹੁੰਦੀ, ਮਜ਼ਾਕ ਦਾ ਸੁਭਾਅ ਹੁੰਦਾ। ਉਸ ਟੱਟੇ ਅੱਖਰ ਨੂੰ ਲੈ ਕਰਕੇ ਇੱਕ ਦੂਜੇ ਨੂੰ ਛੇੜਨਗੇ, ਮਜ਼ਾਕ ਬਣਾਉਣਗੇ। ਮੁਆਫ ਕਰਿਓ, ਇਹਨੂੰ ਟੈਂਕਾ ਕਹਿ ਕਰਕੇ ਮੈਂ ਤੇ ਇਹਨਾਂ ਨਾਦਰ ਨਹੀਂ ਕੀਤਾ ਹੋਵੇਗਾ, ਪਰ ਉਹ ਬੱਚੇ ਨੂੰ ਮੂਲ ਰੂਪ ਦੇ ਵਿੱਚ ਟੱਟਾ ਕਹਿ ਕੇ ਬਹੁਤ ਜ਼ਿਆਦਾ ਨਾਦਰ ਕਰ ਦੇਣਗੇ। ਇਸ ਕਰਕੇ ਕੁਝ ਕੁ ਗਿਆਨ ਐਸਾ ਹੁੰਦਾ ਜਿਵੇਂ ਹਨੇਰੇ ਦੇ ਵਿੱਚ ਰੱਸੀ ਪਈ ਹੋਵੇ ਨਾ, ਉਹ ਲੱਗਦਾ ਜਿਵੇਂ ਸੱਪ ਹੈ, ਪ੍ਰਤੀਤ ਪੈਂਦੀ ਸੱਪ ਦੀ, ਭੁਲੇਖਾ ਪੈ ਜਾਂਦਾ ਤੇ ਬੰਦਾ ਉਹਦੇ ਤੋਂ ਭੈ ਖਾਂਦਾ ਹੈ। ਪਰ ਜੇ ਸਮੇਂ ਉਹਨੂੰ ਇਹ ਗਿਆਨ ਹੋ ਜਾਵੇ ਇਹ ਰੱਸੀ ਹੈ, ਉਹਦਾ ਸੱਪ ਦਾ ਭਰਮ ਮਿਟ ਜਾਂਦਾ। ਸਾਨੂੰ ਭਰਮ ਲੱਗਾ ਸ਼ਰਾਰਤਾਂ ਦਾ, ਵਿਕਾਰਾਂ ਦਾ, ਤੇ ਇਹ ਭਰਮ ਨੂੰ ਉਦੋਂ ਹੀ ਲਾਹਿਆ ਜਾ ਸਕਦਾ ਹੈ ਜਦੋਂ ਅਸੀਂ ਅਸਲੀਅਤ ਦੇ ਵਿੱਚ ਗਿਆਨ ਨੂੰ ਪ੍ਰਾਪਤ ਕਰਾਂਗੇ। ਇਹ ਰਾਹ ਹੈ, ਪੰਧ ਹੈ। ਇੱਕ ਟੈਂਕੇ ਨਾਮ ਦਾ ਅੱਖਰ ਭਰਮ ਦੇ ਵਿੱਚ ਪਾ ਕਰਕੇ ਕਿ ਅਸੀਂ ਟੈਂਕੇ ਅੱਖਰ ਨੂੰ ਪੜ੍ਹ ਕਰਕੇ ਉਹਦੀ ਆਵਾਜ਼ ਨੂੰ ਲੈ ਕਰਕੇ, ਹੁਣ ਆਪ ਜੀ ਗੌਰ ਕਰੋਗੇ, ਟੈਂਕਾ ਮੁਕਤਾ ਟ, ਟੱਟਾ ਮੁਕਤਾ ਟ, ਅਸੀਂ ਤੇ ਆਵਾਜ਼ ਲੈਣੀ ਹੈ ਨਾ ਵਿੱਚੋਂ, ਆਵਾਜ਼ ਲੈਣ ਦਾ ਸਾਡਾ ਪ੍ਰਭਾਵ ਹੈ ਕਿ ਅਸੀਂ ਉਹਦੇ ਵਿੱਚ ਸਿਰਫ ਸਾਊਂਡ ਲੈਣੀ ਹੈ, ਜਿਹਦੇ ਸਿਰ ਤੇ ਅਸੀਂ ਸਾਰੀ Gurbani ਪੜ੍ਹਨੀ ਹੈ ਜਾਂ Gurbani ਦੇ ਅੱਖਰ ਜੋੜਨੇ ਹੈ। ਜੇ ਉਹ ਆਪਾਂ ਟੈਕਾ ਕਹਿ ਕਰਕੇ ਪੜ੍ਹ ਲਵਾਂਗੇ ਤੇ ਇਹਦੇ ਵਿੱਚ ਕੋਈ ਗੁਨਾਹ ਨਹੀਂ ਹੈ। ਸਗੋਂ ਜਿਨ੍ਹਾਂ ਬੱਚਿਆਂ ਨੂੰ ਆਪਾਂ ਪੜ੍ਹਾਵਾਂਗੇ ਉਹਨਾਂ ਦੇ ਵਿੱਚ ਪੜ੍ਹਨ ਦੀ ਰੁਚੀ ਬਣ ਜਾਵੇਗੀ। ਜਦੋਂ ਉਹਨਾਂ ਨੂੰ ਗਿਆਨ ਹੋ ਜਾਵੇ, ਉਹਨਾਂ ਦੇ ਵਿੱਚ ਸ਼ਰਧਾ ਤੇ ਭੈ ਆ ਜਾਵੇ, ਮੇਰੀ ਬੇਨਤੀ ਉਦੋਂ ਉਹਨਾਂ ਨੂੰ ਉਹਨਾਂ ਨੂੰ ਅੱਖਰ ਅਸਲੀ ਵੀ ਦੱਸੋਗੇ ਤੇ ਉਹ ਉਹਦਾ ਮਜ਼ਾਕ ਨਹੀਂ ਬਣਾਉਣਗੇ, ਸਗੋਂ ਗਿਆਨ ਰੂਪ ਦੇ ਵਿੱਚ ਲੈਣਗੇ ਕਿ ਹਾਂ ਬਾਬਾ ਜੀ, ਉਸਤਾਦ ਜੀ, ਤੁਹਾਡੀ ਆਖੀ ਹੋਈ ਗੱਲ ਸਹੀ ਹੈ। ਸੋ ਮੇਰੀ ਬੇਨਤੀ ਹੈ, ਮੈਂ ਤੇ ਇੰਨੀ ਇੱਕ ਗੱਲ ਸੋਚ ਕੇ, ਸਿਰਫ ਮੈਂ ਨਹੀਂ, ਆਪ ਜੀ ਵੱਡੀਆਂ ਵੱਡੀਆਂ ਸੰਪਰਦਾਵਾਂ ਟਕਸਾਲਾਂ ਦੇ ਜਾਵੋਗੇ ਨਾ, ਉਹ ਟੈਂਕਾ ਅੱਖਰ ਹੀ ਪੜ੍ਹਾਉਣਗੇ, ਕਿਉਂਕਿ ਸੰਗਤ ਜੀ ਹਰ ਹਰੇਕ ਕੋਈ ਜਾ ਕਰਕੇ ਵਿੱਦਿਆ ਪੂਰੀ ਨਹੀਂ ਪੜ੍ਹ ਕੇ ਆਉਂਦਾ। ਜਿਹੜਾ ਜਾਂਦਾ ਸੌ ਦੇ ਵਿੱਚੋਂ ਕੋਈ ਦਸ ਹੀ ਹੋਇਆ ਕਰਦੇ ਜਿਹੜੀ ਆਪਣੀ ਵਿੱਦਿਆ ਨੂੰ ਸੰਪੂਰਨ ਕਰਦੇ ਨੇ, ਤੇ ਉਹਨਾਂ ਨੂੰ ਸਾਡੇ ਉਸਤਾਦ ਜੀ ਵਿੱਦਿਆ ਦਾਤੇ ਸਮਝਾ ਦਿੰਦੇ, ਭਾਈ ਇਹ ਅੱਖਰ ਟੱਟਾ ਹੈ, ਸਿਰਫ ਤੁਹਾਨੂੰ ਇੱਕ ਟੈਂਕਾ ਪੜ੍ਹਾ ਕਰਕੇ ਕਿ ਤੁਸੀਂ ਇਹਦਾ ਮਜ਼ਾਕ ਨਾ ਬਣਾਵੋ, ਮਜ਼ਾਕ ਬਣਾ ਕਰਕੇ ਇਸ ਅੱਖਰ ਦਾ ਨਿਰਾਦਰ ਨਾ ਕਰੋ, ਇਸ ਕਰਕੇ ਟੈਂਕਾ ਪੜ੍ਹਾ ਕਰਕੇ ਤੁਹਾਨੂੰ ਸਹੀ ਪਾਸੇ ਤੋਰਿਆ। ਜਦੋਂ ਤੁਹਾਡੇ ਵਿੱਚ ਸ਼ਰਧਾ, ਵਿਸ਼ਵਾਸ ਤੇ ਭਰੋਸਾ ਬੱਝ ਗਿਆ, ਤੁਹਾਨੂੰ ਇਹ ਅੱਖਰ ਦੀ ਸੱਚਾਈ ਵੀ ਦੱਸ ਦਿੱਤੀ। ਮੁਆਫ ਕਰਨਾ ਜੇ ਕਰਕੇ ਮੇਰੀ ਕਿਸੇ ਗੱਲ ਦਾ ਗੁੱਸਾ ਲੱਗਾ ਹੋਵੇ, ਕਿਉਂਕਿ ਇਹ ਤੇ ਇੱਕ ਗਿਆਨ, ਇਹ ਵੀਡੀਓ ਮੈਂ ਅੱਗੇ ਜਾ ਕਰਕੇ ਬਣਾਉਣੀ ਸੀ ਜਦੋਂ ਕੁਝ ਸੰਥਿਆ ਹੋ ਜਾਂਦੀ ਤਾਂ ਜੋ ਤੁਹਾਨੂੰ ਮੇਰੀ ਗੱਲ ਸਮਝ ਆ ਜਾਂਦੀ। ਬਾਕੀ ਸਤਿਗੁਰੂ ਮਹਾਰਾਜ ਜੀ ਕਿਰਪਾ ਕਰਨ। ਹੋਰ ਕੋਈ ਵੀ ਸਵਾਲ, ਕੋਈ ਪ੍ਰਸ਼ਨ ਹੋਵੇ, ਕਮੈਂਟਾਂ ਦੇ ਵਿੱਚ ਜ਼ਰੂਰ ਦੱਸਣਾ। ਹੋਈਆਂ ਭੁੱਲਾਂ ਦੀ ਮੁਆਫੀ ਬਖਸ਼ਿਸ਼ ਕਰਨੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ।